ਅੱਜ ਅਸੀਂ ਗੱਲ ਕਰਾਂਗੇ ਗੁਰੂ ਨਾਨਕ ਦੇਵ ਜੀ ਦੀ ਇੱਕ ਬਹੁਤ ਹੀ ਪ੍ਰਸਿੱਧ ਤੇ ਪਵਿੱਤਰ ਸਾਖੀ ਦੀ, ਸੱਚਾ ਸੌਦਾ। ਇਹ ਸਾਖੀ ਸਾਨੂੰ ਸਿਖਾਉਂਦੀ ਹੈ ਜੀਵਨ ਦਾ ਸਭ ਤੋਂ ਵੱਡਾ ਕਾਰੋਬਾਰ ਧਰਮ, ਸੇਵਾ ਤੇ ਇਨਸਾਨੀਅਤ ਹੈ। ਗੁਰੂ ਨਾਨਕ ਦੇਵ ਜੀ ਦਾ ਜਨਮ ਤਲਵੰਡੀ ਵਿਖੇ ਹੋਇਆ, ਜਿਸ ਨੂੰ ਅੱਜਕੱਲ੍ਹ ਨਨਕਾਣਾ ਸਾਹਿਬ ਕਿਹਾ ਜਾਂਦਾ ਹੈ। ਬਚਪਨ ਤੋਂ ਹੀ ਗੁਰੂ ਜੀ ਦੇ ਅੰਦਰ ਅਲੌਕਿਕ ਗਿਆਨ ਤੇ ਦਇਆ ਸੀ। ਉਹ ਹਰ ਵੇਲੇ ਲੋਕਾਂ ਦੀ ਭਲਾਈ ਬਾਰੇ ਸੋਚਦੇ ਰਹਿੰਦੇ ਸਨ। ਕਦੇ ਗਰੀਬਾਂ ਨਾਲ ਭੋਜਨ ਸਾਂਝਾ ਕਰਦੇ, ਕਦੇ ਪੀੜਤਾਂ ਦੀ ਮਦਦ ਕਰਦੇ। ਗੁਰੂ ਜੀ ਦੇ ਪਿਤਾ ਜੀ ਦਾ ਨਾਮ ਮਹਿਤਾ ਕਾਲੂ ਜੀ ਸੀ, ਜੋ ਚਾਹੁੰਦੇ ਸਨ ਕਿ ਉਹਨਾਂ ਦਾ ਪੁੱਤਰ ਵਪਾਰ ਕਰੇ ਤੇ ਧਨ ਕਮਾਏ। ਪਰ ਗੁਰੂ ਜੀ ਦੇ ਅੰਦਰ ਇੱਕ ਵੱਖਰੀ ਹੀ ਸੋਚ ਸੀ। ਉਹ ਕਹਿੰਦੇ ਸਨ, ਧਨ ਤਾਂ ਮਾਇਆ ਹੈ, ਪਰ ਸੇਵਾ ਹੀ ਸੱਚਾ ਧਨ ਹੈ। ਇੱਕ ਦਿਨ ਮਹਿਤਾ ਕਾਲੂ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਬੁਲਾਇਆ ਤੇ ਕਿਹਾ, ਪੁੱਤਰ ਨਾਨਕ, ਹੁਣ ਤੂੰ ਵੱਡਾ ਹੋ ਗਿਆ ਹੈ। ਮੈਂ ਤੈਨੂੰ ਵੀਹ ਰੁਪਏ ਦਿੰਦਾ ਹਾਂ, ਜਾ ਤੇ ਕੋਈ ਸੱਚਾ ਸੌਦਾ ਕਰਕੇ ਆ, ਕੁਝ ਲਾਭ ਕਰਕੇ ਵਾਪਸ ਆ। ਗੁਰੂ ਜੀ ਨੇ ਪਿਆਰ ਨਾਲ ਮੱਥਾ ਟੇਕਿਆ ਤੇ ਸੋਚਿਆ, ਮੈਂ ਇਸ ਪੈਸੇ ਨਾਲ ਐਸਾ ਸੌਦਾ ਕਰਾਂ ਜੋ ਸੱਚਾ ਹੋਵੇ, ਜਿਸ ਨਾਲ ਇਨਸਾਨੀਅਤ ਦਾ ਭਲਾ ਹੋਵੇ। ਇਹ ਸੋਚ ਦੇ ਨਾਲ ਹੀ ਉਹ ਆਪਣੇ ਸਾਥੀ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਨੂੰ ਲੈ ਕੇ ਰਾਹ ਤੇ ਨਿਕਲ ਪਏ। ਰਾਹ ਵਿੱਚ ਗੁਰੂ ਜੀ ਨੇ ਦੇਖਿਆ ਕਿ ਕਈ ਸਾਧੂ ਤੇ ਗਰੀਬ ਲੋਕ ਰੁੱਖ ਹੇਠਾਂ ਬੈਠੇ ਸਨ, ਭੁੱਖੇ ਤੇ ਪਿਆਸੇ ਸਨ। ਉਹਨਾਂ ਦੇ ਚਿਹਰਿਆਂ ਤੇ ਤਕਲੀਫ ਸਾਫ਼ ਦਿਖ ਰਹੀ ਸੀ। ਗੁਰੂ ਜੀ ਨੇ ਭਾਈ ਬਾਲਾ ਜੀ ਵੱਲ ਵੇਖ ਕੇ ਕਿਹਾ, ਬਾਲਾ, ਵੇਖ ਇਹ ਲੋਕ ਕਿੰਨੇ ਭੁੱਖੇ ਹਨ, ਆਓ ਅਸੀਂ ਇਹਨਾਂ ਲਈ ਕੁਝ ਕਰੀਏ। ਗੁਰੂ ਜੀ ਨੇ ਉਹ ਵੀਹ ਰੁਪਏ ਨਾਲ ਗਰੀਬਾਂ ਲਈ ਖਾਣ ਤੇ ਪਾਣੀ ਮੰਗਵਾਇਆ। ਭਾਈ ਮਰਦਾਨਾ ਜੀ ਨੇ ਆਪਣੇ ਰਬਾਬ ਨਾਲ ਸ਼ਬਦ ਗਾਏ ਤੇ ਸਾਰੇ ਸਾਧੂਆਂ ਨੂੰ ਖਾਣਾ ਪਰੋਸਿਆ ਗਿਆ। ਜਦੋਂ ਸਾਰੇ ਭੁੱਖੇ ਲੋਕ ਤ੍ਰਿਪਤ ਹੋ ਗਏ, ਗੁਰੂ ਜੀ ਨੇ ਕਿਹਾ, ਇਹ ਹੈ ਸੱਚਾ ਸੌਦਾ। ਇੱਥੇ ਪੈਸੇ ਧਰਮ ਵਿੱਚ ਲੱਗੇ ਨੇ, ਜਿਸ ਨਾਲ ਲੋਕਾਂ ਨੂੰ ਸੁੱਖ ਮਿਲਿਆ। ਜਦ ਗੁਰੂ ਜੀ ਵਾਪਸ ਆਏ, ਮਹਿਤਾ ਕਾਲੂ ਜੀ ਨੇ ਪੁੱਛਿਆ, ਨਾਨਕ, ਸੌਦਾ ਕਿੱਥੇ ਹੈ? ਪੈਸੇ ਨਾਲ ਕੀ ਖਰੀਦਿਆ? ਗੁਰੂ ਜੀ ਨੇ ਸ਼ਾਂਤ ਸੁਰ ਵਿੱਚ ਉੱਤਰ ਦਿੱਤਾ, ਪਿਤਾ ਜੀ, ਮੈਂ ਸੌਦਾ ਕਰ ਆਇਆ, ਸੱਚਾ ਸੌਦਾ। ਮੈਂ ਭੁੱਖਿਆਂ ਨੂੰ ਖਾਣਾ ਖਵਾਇਆ, ਪਿਆਸਿਆਂ ਨੂੰ ਪਾਣੀ ਪਿਲਾਇਆ। ਇਹ ਸੁਣ ਕੇ ਮਹਿਤਾ ਕਾਲੂ ਜੀ ਨੂੰ ਗੁੱਸਾ ਆਇਆ, ਪਰ ਬਾਅਦ ਵਿੱਚ ਜਦ ਲੋਕਾਂ ਨੇ ਦੱਸਿਆ ਕਿ ਗੁਰੂ ਨਾਨਕ ਜੀ ਨੇ ਕਿੰਨੇ ਗਰੀਬਾਂ ਦਾ ਭਲਾ ਕੀਤਾ, ਤਾਂ ਉਹਨਾਂ ਨੂੰ ਵੀ ਅਹਿਸਾਸ ਹੋਇਆ ਕਿ ਇਹੀ ਹੈ ਸੱਚਾ ਧਰਮ। ਇਹ ਸਾਖੀ ਸਾਨੂੰ ਸਿਖਾਉਂਦੀ ਹੈ ਕਿ ਸੱਚਾ ਕਾਰੋਬਾਰ ਉਹ ਨਹੀਂ ਜੋ ਸਿਰਫ ਮਾਲ ਤੇ ਧਨ ਵਧਾਏ। ਸੱਚਾ ਸੌਦਾ ਉਹ ਹੈ ਜਿਸ ਨਾਲ ਦੂਜਿਆਂ ਨੂੰ ਖੁਸ਼ ਤੇ ਸੁੱਖ ਮਿਲੇ। ਗੁਰੂ ਨਾਨਕ ਦੇਵ ਜੀ ਨੇ ਸਾਨੂੰ ਦੱਸਿਆ, ਵੰਡ ਛਕਣਾ, ਨਾਮ ਜਪਣਾ ਤੇ ਕਿਰਤ ਕਰਨੀ, ਇਹੀ ਮਨੁੱਖਤਾ ਜੀਵਨ ਦਾ ਸੱਚਾ ਮਤਲਬ ਹੈ। ਸੰਗਤ ਜੀ, ਅਸੀਂ ਵੀ ਆਪਣੀ ਜ਼ਿੰਦਗੀ ਵਿੱਚ ਕੁਝ ਸਮਾਂ ਦੂਜਿਆਂ ਦੀ ਸੇਵਾ ਲਈ ਕੱਢੀਏ, ਕਿਉਂਕਿ ਇਹੀ ਹੈ ਸੱਚੀ ਇਬਾਦਤ ਤੇ ਗੁਰੂ ਨਾਨਕ ਦੇਵ ਜੀ ਦੀ ਸਿੱਖਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।